ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਜੇਲ੍ਹਾਂ ਦੇ ਸਾਥੀ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ! ਜੇਲ੍ਹ ਭੇਜੇ ਸਾਥੀ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ! ਟਰਾਂਸਪੋਰਟ ਮੰਤਰੀ ਮੁਰਦਾਬਾਦ! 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 ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ! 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 ਜੇਲ੍ਹਾਂ 'ਚ ਭੇਜੇ ਸਾਥੀ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ! ਜੇਲ੍ਹਾਂ 'ਚ ਭੇਜੇ ਸਾਥੀ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ! ਪੰਜਾਬ ਸਰਕਾਰ ਮੁਰਦਾਬਾਦ! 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 ਟਰਾਂਸਪੋਰਟ ਮੰਤਰੀ ਮੁਰਦਾਬਾਦ! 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 ਜੇਲ੍ਹਾਂ 'ਚ ਭੇਜੇ ਸਾਥੀ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ! ਜੇਲ੍ਹਾਂ 'ਚ ਭੇਜੇ ਸਾਥੀ ਰਿਹਾ ਕਰੋ! ਰਿਹਾ ਕਰੋ! ਰਿਹਾ ਕਰੋ!
ਜੀ ਸਰ, ਕੀ ਨਾਮ ਹੈ ਤੁਹਾਡਾ?
ਰਵਿੰਦਰ ਸਿੰਘ ਰਿੰਕੂ ਜੀ, ਸਬ ਡਿਪੂ ਫਾਜ਼ਿਲਕਾ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ?
ਸਰਕਾਰ ਬਿਲਕੁਲ ਫੇਲੀਅਰ ਹੋਈ ਹੈ ਜੀ। ਸਾਡੀ 30 ਤਰੀਕ ਨੂੰ ਮੀਟਿੰਗ ਹੋਈ ਸੀਗੀ। ਮੀਟਿੰਗ ਦੇ ਵਿੱਚ ਭਰੋਸਾ, ਮੀਟਿੰਗ ਦੇ ਵਿੱਚ ਕੁਝ ਗੱਲਾਂ ਦਾ ਹੱਲ ਵੀ ਨਿਕਲਿਆ। ਮੰਤਰੀ ਵੱਲੋਂ ਤੇ ਮੈਨੇਜਮੈਂਟ ਵੱਲੋਂ ਲਿਖਤੀ ਭਰੋਸਾ ਸੀਗਾ, ਜਿਵੇਂ ਕਿ ਜਿਹੜੇ ਸਾਥੀ ਸਾਡੇ ਨਜਾਇਜ਼ ਪਰਚੇ ਪਾ ਕੇ 307 ਦੇ, 751 ਦੇ, 177 ਸਾਥੀਆਂ ਦੇ ਕਰੀਬ ਜੇਲ੍ਹਾਂ ਦੇ ਵਿੱਚ ਡੱਕੇ ਪਏ ਸੀਗੇ, ਉਹ ਲਿਖਤੀ ਸਮਝੌਤਾ ਹੋਣਾ ਸੀਗਾ ਜੀ, ਉਹਨਾਂ ਨੂੰ ਛੱਡਿਆ ਜਾਊਗਾ ਤੇ ਜਿਹੜੇ ਸਾਥੀਆਂ ਨੂੰ ਬਲੈਕ ਲਿਸਟ, ਡਿਊਟੀਆਂ ਤੋਂ ਫਾਰਗ, ਜਿਨ੍ਹਾਂ ਦਾ ਕੰਟਰੈਕਟ ਰੱਦ ਕੀਤਾ ਸੀਗਾ, ਉਹਨਾਂ ਨੂੰ ਬਗੈਰ ਸ਼ਰਤ ਡਿਊਟੀਆਂ ਤੇ ਲੈਣ ਸੰਬੰਧੀ ਅੱਜ ਤੱਕ ਮੰਤਰੀ ਵੱਲੋਂ ਕੋਈ ਲਿਖਤੀ ਭਰੋਸਾ ਨਹੀਂ, ਭਰੋਸਾ ਹੀ ਆ, ਲਿਖਤੀ ਨਹੀਂ ਚਿੱਠੀ ਕੱਢੀ ਗਈ ਗੀ। ਜਿਹੜਾ ਵੀ ਕੋਈ ਕੰਟਰੈਕਟ ਰੱਦ ਕੀਤਾ ਸੀਗਾ ਜਿਨ੍ਹਾਂ ਦਾ ਜਾਂ ਡਿਊਟੀਆਂ ਤੇ ਲੈਣ ਵਾਲਾ, ਉਹ ਵੀ ਚਿੱਠੀ ਤਰੋੜ ਮਰੋੜ ਕੇ ਕੱਢੀ ਗਈ ਆ। ਨਾ ਹੀ ਹਜੇ ਤੱਕ ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ ਘੱਲੇ ਗਏ ਸੀਗੇ, ਉਹਨਾਂ ਨੂੰ ਰਿਹਾ ਕੀਤਾ ਗਿਆ। ਪਹਿਲੇ ਨੰਬਰ ਤੇ ਤਾਂ ਸਾਡੀ ਜਥੇਬੰਦੀ ਵੱਲੋਂ ਇਹੀ ਮੰਗ ਸੀਗੀ, ਸਾਥੀ ਉਹ ਰਿਹਾ ਕੀਤੇ ਜਾਣਗੇ ਤੇ ਉਹ ਸਾਥੀ ਆ ਕੇ ਪਹਿਲਾਂ ਡਿਊਟੀਆਂ ਤੇ ਆ ਕੇ ਮਸ਼ੀਨਾਂ ਕਰਨਗੇ, ਲੈਣਗੇ ਤੇ ਡਿਊਟੀਆਂ ਤੇ ਜਾਣਗੇ, ਫਿਰ ਪੂਰੇ ਪੰਜਾਬ ਦੀਆਂ ਬੱਸਾਂ ਦਾ ਚੱਲਣਗੀਆਂ, ਓਨਾ ਚਿਰ ਚੱਕਾ ਜਾਮ ਰਹੂਗਾ ਜੀ।
ਇਹ ਕਿੰਨਵਾਂ ਦਿਨ ਤੁਹਾਡਾ ਹੜਤਾਲ ਦਾ ਹੈ ਜੀ?
ਅੱਜ ਪੰਜਵਾਂ ਦਿਨ ਹੈਗਾ ਜੀ ਸਾਡਾ ਹੜਤਾਲ ਦੇ ਵਿੱਚ।
ਇਹ ਕਿਵੇਂ ਅੱਗੇ ਕਿਸ ਤਰ੍ਹਾਂ ਰਹੇਗਾ ਇਹ ਅਗਰ ਮੰਗਾਂ ਤੁਹਾਡੇ?
ਜੇਕਰ ਸਰਕਾਰ ਆਪਦੀਆਂ ਜਿਹੜੀਆਂ ਵੀ ਗੱਲਾਂ ਤੇ ਸਹਿਮਤੀ ਬਣੀ ਸੀ, ਜੇਕਰ ਅੱਜ ਵੀ ਉਹ, ਅਸੀਂ ਤਾਂ ਇਹੀ ਚਾਹੁੰਦੇ ਆ ਆਮ ਪਬਲਿਕ ਨੂੰ ਨਾ ਖਰਾਬ ਕੀਤਾ ਜਾਵੇ। ਅੱਜ ਵੀ ਸਾਡੇ ਵੱਲੋਂ ਤਾਂ ਇਹ ਹੈਗਾ ਸਾਥੀ ਰਿਲੀਜ਼ ਕੀਤੇ ਜਾਣ। ਜਿਹੜਾ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਸੀਗਾ, ਉਹ ਅਗਲੀ ਮੀਟਿੰਗ ਦੇ ਵਿੱਚ ਤੈਅ ਹੋਈ ਸੀ, ਅਗਲੀ ਮੀਟਿੰਗ ਦੇ ਵਿੱਚ ਜੋ ਵੀ ਫੈਸਲਾ ਹੋਊਗਾ ਉਹਨਾਂ ਤੇ ਅਮਲ ਕੀਤਾ ਜਾਊਗਾ ਜਾਂ ਕੁਛ ਤਰ੍ਹਾਂ ਦਾ ਵੀ। ਪਰ ਜਿਹੜੇ ਸਾਥੀ ਹੜਤਾਲ ਦੇ ਦੌਰਾਨ ਡਿਊਟੀਆਂ ਤੋਂ ਫਾਰਗ ਕੀਤੇ ਆ, ਉਹਨਾਂ ਸਾਥੀਆਂ ਨੂੰ ਬਗੈਰ ਸ਼ਰਤ ਡਿਊਟੀਆਂ ਤੇ ਲੈ ਲਿਆ ਜਾਵੇ ਤੇ ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ, ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬਸ PRTC contract worker union sub depot Fazilka.
ਹਾਂਜੀ, ਕੀ ਕੀ ਕਹਿਣਾ ਚਾਹੋਗੇ ਹੜਤਾਲ ਨੂੰ ਲੈ ਕੇ?
ਦੇਖੋ ਜੀ, ਸਰਕਾਰ ਨੇ ਜਿਹੜਾ ਸਾਡੇ ਨਾਲ ਜਿਹੜੀ ਹੜਤਾਲ ਇਹ ਅਸੀਂ ਕਰਨਾ ਨਹੀਂ ਚਾਹੁੰਦੇ ਸੀ। ਸਰਕਾਰ ਨੇ ਜਿਹੜੀ ਇਹ ਹੜਤਾਲ ਇਹ ਧੱਕੇ ਨਾਲ ਕਰਾਈ, ਕਿਉਂਕਿ ਟੈਂਡਰ ਖੁੱਲ੍ਹਣ ਤੇ ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਬੰਦ ਦਾ ਨਹੀਂ ਸੀ, ਸਿਰਫ ਸਿਰਫ ਪ੍ਰੋਗਰਾਮ ਸੀ 2 ਘੰਟੇ ਗੇਟ ਰੈਲੀਆਂ ਕਰਕੇ ਤੇ 2 ਘੰਟੇ ਬੰਦ ਦਾ ਸੀ। ਪਰ ਸਰਕਾਰ ਨੇ ਉਸ ਤੋਂ ਪਹਿਲਾਂ ਹੀ ਰਾਤ ਨੂੰ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਆਗੂ ਸੀ ਉਹ ਚੱਕ ਕੇ ਜੇਲ੍ਹਾਂ ਵਿੱਚ ਡੱਕ ਤੇ ਕਿਸੇ ਨੂੰ ਘਰਾਂ ਵਿੱਚ ਡਿਟੇਨ ਕਰ ਲਿਆ, ਜਿਸ ਦੇ ਰੋਸ ਵਿੱਚ ਵਰਕਰਾਂ ਨੇ ਰੋਸ ਜਤਾਇਆ ਤਾਂ ਤੁਰੰਤ ਜਿਹੜਾ ਪਹਿਲੇ ਟਾਈਮ ਤੋਂ ਜਿਹੜੇ ਸਾਰੇ ਡਿਪੂ ਬੰਦ ਕਰ ਦਿੱਤੇ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆਪ ਦਾ ਜਿਹੜਾ ਜ਼ੋਰ ਅਜ਼ਮਾਇਸ਼ ਉਹ ਚਲਾਉਣਾ ਸ਼ੁਰੂ ਕਰ ਦਿੱਤਾ। ਥਾਂ ਥਾਂ ਤੇ ਜਿਹੜਾ ਸਾਡੇ ਵਰਕਰਾਂ ਨਾਲ, ਸਾਡੇ ਆਗੂਆਂ ਨਾਲ ਧੱਕਾ ਕੀਤਾ, ਨਜਾਇਜ਼ ਪਰਚੇ ਕੀਤੇ, ਕੁੱਟਮਾਰ ਕੀਤੀ, ਤਾਂ ਉਹਦੇ ਕਰਕੇ ਜਿਹੜਾ ਮਾਹੌਲ ਹੋਰ ਵਿਗੜ ਗਿਆ। ਪਰ ਪਰਸੋਂ ਜਿਹੜੀ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਹੈ, ਉਹਦੇ ਵਿੱਚ ਸਹਿਮਤੀ ਬਣੀ ਸੀ ਕਿ ਜਿਹੜੇ ਸਾਡੇ ਵਰਕਰਾਂ ਤੇ ਜਾਂ ਆਗੂਆਂ ਤੇ ਜਿਹੜੇ ਪਰਚੇ ਕੀਤੇ ਸੀ ਉਹਨਾਂ ਨੂੰ ਤੁਰੰਤ ਰੱਦ ਕਰਕੇ ਪਰਚਿਆਂ ਨੂੰ ਉਹਨਾਂ ਨੂੰ ਰਿਹਾ ਕਰੋ। ਜਿਹੜੇ ਸਾਡੇ ਮੁਲਾਜ਼ਮ ਨੌਕਰੀਆਂ ਤੋਂ ਕੱਢੇ ਸੀ ਜਾਂ ਐਗਰੀਮੈਂਟ ਜਿਹੜਾ ਦੇ ਮੁਤਾਬਕ ਜਿਹੜਾ ਉਹਨਾਂ ਦਾ ਐਗਰੀਮੈਂਟ ਰੱਦ ਕੀਤਾ ਸੀ, ਉਹਨੂੰ ਦੁਬਾਰਾ ਤੋਂ ਡਿਊਟੀਆਂ ਤੇ ਲੈਣ ਦੀ ਗੱਲ ਕੀਤੀ ਸੀ। ਪਰ ਕਿਤੇ ਨਾ ਕਿਤੇ ਮੈਨੇਜਮੈਂਟ ਤੇ ਸਰਕਾਰ ਸਾਡੇ ਨਾਲ ਧੋਖਾ ਕਰ ਰਹੀ ਹੈ। ਸਾਡੇ ਬੰਦੇ ਜਿਹੜੇ ਨੇ ਫੜੇ ਹੋਏ ਨੇ, ਉਹਨਾਂ ਨੂੰ ਨਹੀਂ ਛੱਡ ਰਹੀ। ਕੱਲ੍ਹ ਦੀ ਦਿਹਾੜੀ ਵੀ ਇਸ ਤਰ੍ਹਾਂ ਲੰਘ ਗਈ, ਅੱਜ ਦਾ ਵੀ ਦਿਨ ਜਿਹੜਾ ਲਗਭਗ ਬੀਤ ਚੁੱਕਿਆ, ਪਰ ਸਰਕਾਰ ਤੇ ਮੈਨੇਜਮੈਂਟ ਕਿਸੇ ਨਾ ਕਿਸੇ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਨੇ ਉਹਨਾਂ ਵੱਲ ਹਾਲ ਧਿਆਨ ਨਹੀਂ ਦੇ ਰਹੀ ਤੇ ਜਾਣ ਬੁੱਝ ਕੇ ਪ੍ਰਾਈਵੇਟ ਨੂੰ ਬੜਾਵਾ ਦੇਣ ਵਾਸਤੇ, ਕੋਆਪਰੇਟਿਵ ਘਰਾਣਿਆਂ ਨੂੰ ਬੜਾਵਾ ਦੇਣ ਵਾਸਤੇ ਜਾਣ ਬੁੱਝ ਕੇ ਮੁਲਾਜ਼ਮਾਂ ਨੂੰ ਹੜਤਾਲ ਕਰਨ ਲਈ ਮਜਬੂਰ ਕੀਤਾ ਜਾ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਜਿੰਨੇ ਮੁਲਾਜ਼ਮਾਂ ਤੇ ਪਰਚੇ ਨੇ ਉਹਨਾਂ ਨੂੰ ਪਰਚੇ ਰੱਦ ਕਰਕੇ ਉਹਨਾਂ ਨੂੰ ਡਿਊਟੀ ਤੇ ਲਿਆ ਜਾਵੇ।